ਮੈਂ ਸਰਵਣ ਸਿੰਘ ਪੰਧੇਰ ਦੋਵਾਂ ਫੋਰਮਾਂ ਵੱਲੋਂ ਇਸ ਵੇਲੇ ਸ਼ੰਭੂ ਬਾਰਡਰ ਤੇ ਖੜਾ ਵਾਂ। ਸਾਡੇ ਮੋਰਚੇ ਨੂੰ 294 ਦਿਨ, ਡੱਲੇਵਾਲ ਸਾਹਿਬ ਦੇ ਮਰਨ ਵਰਤ ਨੂੰ ਸੱਤਵਾਂ ਦਿਨ ਹੋ ਗਿਆ। ਮੇਰੇ ਲਈ ਸਟੇਜ ਆ, ਪਿਛਲੇ ਬੰਨੇ ਮੋਰਚਾ ਵਾ, ਇੱਧਰ ਬੈਰੀਕੇਡਿੰਗ ਹੋਈ ਹੋਈ ਆ, ਅਰਧ ਸੈਨਿਕ ਫੋਰਸ ਤੇ ਪੁਲਿਸ ਖੜੀ ਆ। ਔਰ ਜਦੋਂ ਪਹਿਲਾ ਬਿਆਨ ਹਰਿਆਣੇ ਦੇ ਖੇਤੀਬਾੜੀ ਮੰਤਰੀ ਰਾਣਾ ਜੀ ਦਾ, ਰਵਨੀਤ ਬਿੱਟੂ, ਕੁਝ ਹੋਰ ਆਏ ਬੰਦਿਆਂ ਦੇ, ਵੀ ਸਾਨੂੰ ਪੈਦਲ ਚਲੇ ਜਾਣ ਕਿਸਾਨ ਦਿੱਲੀ, ਸਾਨੂੰ ਇਤਰਾਜ਼ ਕੋਈ ਨਹੀਂ ਹੈਗਾ। ਜਦੋਂ ਅਸੀਂ ਕੱਲ ਐਲਾਨ ਕਰ ਦਿੱਤਾ ਵੀ ਜਥਿਆਂ ਦੇ ਰੂਪ ਵਿੱਚ ਜਿੰਨੀ ਕੁ ਸਮੱਗਰੀ ਲੋੜੀਂਦੀ ਆ, ਉਹ ਲੈ ਕੇ ਕਿਸਾਨ ਦਿੱਲੀ ਵੱਲ ਨੂੰ ਜਾਣਗੇ, ਤਾਂ ਕੱਲ ਹਰਿਆਣੇ ਦੇ ਖੇਤੀਬਾੜੀ ਮੰਤਰੀ ਦਾ ਬਿਆਨ ਆ ਗਿਆ, ਐਂ ਲੱਗਦਾ ਜਿਵੇਂ ਥੁੱਕ ਕੇ ਚੱਟ ਲਿਆ ਹੋਵੇ। ਕਹਿੰਦਾ ਜੀ ਜਿੱਥੇ ਅੰਦੋਲਨ ਹੁੰਦੇ ਆ, ਉੱਥੇ ਕਹਿੰਦਾ ਵਿਕਾਸ ਨਹੀਂ ਹੁੰਦਾ, ਕਹਿੰਦਾ ਇਹਨਾਂ ਕੋਲ ਮੁੱਦਾ ਕੋਈ ਨਹੀਂ ਹੈਗਾ। ਮੈਂ ਕਹਿੰਦਾ ਰਾਣਾ ਜੀ, ਜਿਹੜਾ ਤੁਸੀਂ 2014 ਤੋਂ ਭਾਜਪਾ ਦੇਸ਼ ਵਿਆਪੀ ਅੰਦੋਲਨ ਕਰਦੀ ਸੀ, ਵੀ ਕੀ ਭਾਜਪਾ ਨੇ ਦੇਸ਼ ਦਾ ਵਿਕਾਸ ਰੋਕਿਆ ਸੀ? ਤੁਸੀਂ ਰਲ ਕੇ 20 ਵਾਰੀ ਚੰਡੀਗੜ੍ਹ ਪ੍ਰਦਰਸ਼ਨ ਕੀਤੇ ਹੈਗੇ। ਜਦੋਂ ਤੁਸੀਂ ਅੰਦੋਲਨ ਕਰਦੇ ਹੋ, ਉਦੋਂ ਵਿਕਾਸ ਤੇ ਅਸਰ ਪੈਂਦਾ ਕਿ ਨਹੀਂ ਪੈਂਦਾ? ਇਹ ਡੈਮੋਕ੍ਰੇਸੀ ਦਾ ਇੱਕ ਹਿੱਸਾ ਵਾ, ਲੋਕਾਂ ਨੂੰ ਰੋਸ ਪ੍ਰਦਰਸ਼ਨ ਕਰਨ ਦਾ ਹੱਕ ਸੰਵਿਧਾਨ ਦਿੰਦਾ ਵਾ। ਰਾਣਾ ਜੀ ਤੋਂ ਪੁੱਛ ਕੇ ਥੋੜਾ ਕਰਨਾ ਹੈਗਾ। ਜੇ ਸਾਡਾ ਕੋਈ ਮੁੱਦਾ ਨਹੀਂ ਸੀ ਤੇ ਤੁਹਾਡੇ ਚਾਰ ਮੰਤਰੀ ਕਿਉਂ ਮੀਟਿੰਗਾਂ ਕਰਨ ਆ ਗਏ ਸੀ ਚੰਡੀਗੜ੍ਹ ਭਾਈ? ਹਾਂ, ਤੁਸੀਂ ਇਹ ਕਹੋ ਵੀ ਅਸੀਂ ਤੁਹਾਨੂੰ ਦਿੱਲੀ ਨਹੀਂ ਜਾਣ ਦੇਣਾ, ਠੀਕ ਆ। ਇਹ ਦੇਸ਼ ਦੇ ਲੋਕ ਵੇਖ ਰਹੇ ਆ, ਪੂਰਾ ਪੰਜਾਬ ਵੇਖ ਰਿਹਾ ਵਾ ਵੀ ਇਹਦੇ ਬਾਰੇ ਕੀ ਫੈਸਲਾ। ਤੁਸੀਂ ਪੰਜਾਬ ਦੇ ਵਪਾਰੀਆਂ ਨੂੰ, ਪੰਜਾਬ ਦੇ ਟਰਾਂਸਪੋਰਟਰਾਂ ਨੂੰ, ਆਮ ਜਨਤਾ ਨੂੰ, ਪੰਜਾਬ ਤੇ ਹਰਿਆਣੇ ਦੀ ਆਰਥਿਕਤਾ ਜਿੰਨਾ ਵੀ ਨੁਕਸਾਨ ਕੀਤਾ ਰਾਣਾ ਜੀ, ਤੁਹਾਡੀ ਭਾਜਪਾ ਸਰਕਾਰ ਨੇ, ਮੋਦੀ ਸਰਕਾਰ ਨੇ ਕੀਤਾ ਹੈਗਾ। ਬਿਆਨਾਂ ਤੇ ਕਾਇਮ ਰਹੋ ਹੁਣ। ਇਹ ਤੋਂ ਗਾਹਾਂ ਧਨਖੜ ਜੀ ਕਹਿ ਰਹੇ ਨੇ ਵੀ ਮਸਲੇ ਗੱਲਬਾਤ ਨਾਲ ਹੱਲ ਹੋਣੇ ਚਾਹੀਦੇ। ਭਾਜਪਾ ਦੇ ਹੋਰ ਪ੍ਰਵਕਤਾ ਟੈਲੀਵਿਜ਼ਨਾਂ ਤੇ ਝੂਠ ਬੋਲ ਰਹੇ ਆ। 18 ਫਰਵਰੀ ਤੋਂ ਬਾਅਦ ਕੇਂਦਰ ਸਰਕਾਰ ਨੇ ਗੱਲਬਾਤ ਕੀਤੀ ਆ। ਜਿਹੜੇ ਇਹ ਕਹਿੰਦੇ ਆ ਕਿ ਅਸੀਂ ਤਾਂ ਮੰਨ ਗਏ ਸੀ ਕਿਸਾਨ ਹੰਕਾਰੀ ਆ, ਨਹੀਂ, ਮੋਦੀ ਸਰਕਾਰ ਹੰਕਾਰੀ ਆ, ਜਿਹਨੂੰ ਮਾਣ ਆ ਵੀ ਇਲੈਕਸ਼ਨ ਕਮਿਸ਼ਨ ਵੀ ਸਾਡਾ ਵਾ ਔਰ ਸਾਰਾ ਕੁਝ ਆ, ਸਾਡੇ ਮਗਰ ਕਾਰਪੋਰੇਟ, ਹਰ ਇਲੈਕਸ਼ਨ ਅਸੀਂ ਜਿੱਤਾਂਗੇ, ਸਾਨੂੰ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਲੋੜ ਨਹੀਂ। ਉਹਨਾਂ ਨੂੰ ਲੱਗਦਾ ਵੀ ਮੰਦਰ ਮਸਜਿਦ ਦੀ ਰੌਲਾ ਪਾ ਕੇ, ਹਿੰਦੂਆਂ ਮੁਸਲਮਾਨਾਂ ਦਾ ਰੌਲਾ ਪਾ ਕੇ ਹਰ ਇਲੈਕਸ਼ਨ ਅਸੀਂ ਜਿੱਤ ਲੈਣੀ ਆ। ਉਹਨਾਂ ਨੂੰ ਹਰ ਮਸਜਿਦ ਦੇ ਥੱਲੇ ਸ਼ਿਵਲਿੰਗ ਨਜ਼ਰ ਆਉਂਦਾ, ਉਹਨਾਂ ਨੂੰ ਕੀ ਲੋੜ ਆ ਸਾਡੇ ਨਾਲ ਗੱਲ ਕਰਨ ਲਈ? ਅਸੀਂ ਦੇਸ਼ ਦੇ ਕਿਸਾਨ ਮਜ਼ਦੂਰ ਆ, ਸਾਨੂੰ ਫਿਰਕੂ ਏਜੰਡੇ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਗੱਲਬਾਤ ਕਰਨ ਨੂੰ ਤਿਆਰ ਹੈਗੇ ਆ। ਤੋ ਜਿੱਦਾਂ ਅਸੀਂ ਐਲਾਨ ਕੀਤਾ, 6 ਨੂੰ ਸਾਡਾ ਜਥਾ ਪੀਸਫੁਲੀ ਢੰਗ ਨਾਲ ਜਿੰਨੀ ਸਮੱਗਰੀ ਲੈ ਕੇ ਦਿੱਲੀ ਕੂਚ ਕਰੂਗਾ। ਸਾਨੂੰ ਹਰਿਆਣੇ ਵਾਲਿਆਂ ਕੋਲ ਆਸ ਆ ਵੀ ਸਾਡੀਆਂ ਸਾਰੀਆਂ ਲੋੜਾਂ ਹਰਿਆਣੇ ਦੀ ਜਨਤਾ ਪੂਰੀਆਂ ਕਰੂਗੀ। ਤੋ ਵੱਧ ਤੋਂ ਵੱਧ ਲੋਕ ਸ਼ੰਭੂ ਤੇ ਖਨੌਰੀ ਤੇ ਪਹੁੰਚ ਰਹੇ ਆ, ਰਤਨਪੁਰਾ ਬਾਰਡਰ ਤੇ। ਤੋ ਇੱਥੇ ਜਨਤਾ ਨੂੰ ਬੇਨਤੀ ਆ, ਹਰ ਘਰ ਦੇ ਵਿੱਚੋਂ ਕਿਸਾਨ, ਮਜ਼ਦੂਰ, ਮਾਵਾਂ, ਭੈਣਾਂ ਮੋਰਚਿਆਂ 'ਚ ਪਹੁੰਚਣੀਆਂ ਚਾਹੀਦੀਆਂ ਵਾ। ਧੰਨਵਾਦ।